ਕੇਂਦਰ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਲਈ ਬਣਾਏ ਗਏ ਕਾਨੂੰਨ ਦੇ ਵਿਰੋਧ ਵਿੱਚ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਵਿੱਚ ਪੈਟਰੋਲ ਪੰਪਾਂ ਤੇ ਲੋਕਾਂ ਨੂੰ ਪੈਟਰੋਲ ਲੈਣ ਲਈ ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ। ਇਸ ਸੰਬੰਧੀ ਲੋਕ ਸਵੇਰ ਤੋਂ ਹੀ ਪੈਟਰੋਲ ਪੰਪ ਮਾਲਕਾਂ ਨਾਲ ਬਹਿਸ ਕਰਦੇ ਨਜ਼ਰ ਆਏ। ਗੱਲਬਾਤ ਕਰਦਿਆਂ ਪੈਟਰੋਲ ਪੰਪ ਮਾਲਕ ਨੇ ਦੱਸਿਆ ਹੈ ਕਿ ਸਵੇਰੇ ਹੀ ਟੈਂਕਰ ਨਾ ਆਉਣ ਕਾਰਨ ਪੈਟਰੋਲ ਦੀ ਕਿੱਲਤ ਹੈ, ਜਿਸ ਕਾਰਨ ਇਹ ਹਾਲਾਤ ਬਣੇ ਹੋਏ ਨੇ ਤੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦਕਿ ਇਸ ਸੰਬੰਧੀ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਰਾਤ ਤੱਕ ਕੋਈ ਇਨਫੋਰਮੇਸ਼ਨ ਨਹੀਂ ਸੀ, ਸਵੇਰੇ ਪੈਟਰੋਲ ਨਹੀਂ ਮਿਲ ਪਾਵੇਗਾ, ਪਰ ਸਵੇਰੇ ਪੈਟਰੋਲ ਲੈਣ ਮੌਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਹਾਂ, ਮੈਂ ਕੀ ਕਹਿਣਾ ਚਾਹੁੰਦੇ ਹੋ ਜੋ ਤੋਂ ਅੱਜ ਤੁਸੀਂ ਹੜਤਾਲ ਕੀਤੀ ਹੈ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਡਿਸਟ੍ਰਿਕਟ ਸੰਗਰੂਰ ਤੋਂ ਆ। ਅਸੀਂ ਇੱਥੇ ਆਏ ਸੀਗੇ, ਜਲਾਲਾਬਾਦ ਜਾ ਰਹੇ ਸੀਗੇ। ਹੁਣ ਸਾਰੇ ਲੋਕ ਹੀ ਖੜੇ ਨੇ, ਅਸੀਂ ਵੀ ਖੜੇ ਆਂਗੇ। ਪਤੀ ਇਹ ਨੀਤੀਆਂ ਮਾੜੀਆਂ ਜਿਹੜੀਆਂ ਲੈ ਕੇ ਆਈ ਹੈ ਸਰਕਾਰ ਵੀ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ, ਕਿੱਥੇ ਜਾਣਗੇ ਡਰਾਈਵਰ? ਜਿਹੜੇ ਡਰਾਈਵਰ ਕੋਲੇ ਦਸ ਲੱਖ ਹੋਊ, ਉਹ ਡਰਾਈਵਰੀ ਕਿਉਂ ਕਰੂਗਾ? ਤੁਸੀਂ ਆਪ ਸੋਚੋ, ਜਿਹਦੇ ਕੋਲੇ ਦਸ ਲੱਖ ਉਹ ਡਰਾਈਵਰੀ ਕਿਉਂ ਕਰੂਗਾ? ਫਿਰ ਇਹ ਤਾਂ ਸਾਨੂੰ ਮਾਰਨ ਵਾਲੇ ਕੰਮ ਹੋ ਗਏ। ਜੇ ਅਸੀਂ ਐਕਸੀਡੈਂਟ ਕਰਕੇ ਉਹਨੂੰ ਬਚਾਉਂਦੇ ਆ ਤਾਂ ਸਾਨੂੰ ਆ ਸਰਕਾਰ ਉਹ ਕਹਿੰਦੀ ਹੈ ਵੀ ਤੁਹਾਨੂੰ ਉਹ ਸਜ਼ਾ ਮਿਲੂਗੀ। ਇਹਨੂੰ ਬਚਾਉਣਾ ਤਾਂ ਪਬਲਿਕ ਮਾਰ ਦੂਗੀ, ਜੇ ਭੱਜਦੇ ਆ ਤਾਂ ਸਜ਼ਾ ਮਿਲੂਗੀ। ਦੱਸੋ ਕਿੱਧਰ ਜਾਈਏ? ਆਹ ਟੈਂਕੀਆਂ ਖੜ ਗਈਆਂ, ਪੰਪਾਂ ਦੇ ਜਾਮ ਲੱਗ ਗਏ। ਡਰਾਈਵਰ ਦੇ ਸਿਰ ਤੇ ਹੀ ਸਾਰਾ ਕੁਝ ਚੱਲਦਾ। ਜੇ ਡਰਾਈਵਰ ਨਹੀਂ ਹੋਊਗਾ, ਇਹ ਦੇਸ਼ ਰੁਕੇ ਜਾਊਗਾ। ਅੱਜ ਬ੍ਰੇਕਾਂ ਖਿੱਚਦੀਆਂ, ਡਰਾਈਵਰਾਂ ਨੇ ਰੋਕਤਾ ਸਾਰਾ ਕੁਝ, ਆ ਖੜ ਗਿਆ ਸਾਰਾ ਕੁਝ। ਨਾ ਸਬਜ਼ੀਆਂ ਆ ਰਹੀਆਂ, ਨਾ ਤੇਲ ਆ ਰਿਹਾ ਹੈਗਾ, ਸਾਰਾ ਕੁਝ ਹੀ ਖੜ ਗਿਆ। ਇਹ ਤਾਂ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਕਾਨੂੰਨ ਵਾਪਸ ਲਵੇ।
ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਤੁਸੀਂ ਡਰਾਈਵਰੀ ਕਰ ਰਹੇ ਹੋ? ਕਦੇ ਇਹੋ ਜਿਹੀ ਮੁਸ਼ਕਲ ਆਈ ਸੀ ਅੱਗੇ ਕਦੇ?
ਨਾ ਜੀ, ਅੱਜ ਤੱਕ ਕੋਈ ਮੁਸ਼ਕਲ ਨਹੀਂ ਆਈ। ਮੈਨੂੰ ਪੰਦਰਾਂ ਸਾਲ ਹੋ ਗਏ ਗੱਡੀ ਤੇ, ਅੱਜ ਤੱਕ ਆਹ ਦਿੱਕਤਾਂ ਨਹੀਂ ਆਈਆਂ ਜਿਹੜੀਆਂ ਮੋਦੀ ਦੀ ਸਰਕਾਰ ਚ ਆ ਰਹੀਆਂ ਨੇ।
ਮੈਂ ਜੀ ਅੱਜ ਕਹਿਣਾ ਚਾਹੁੰਦੇ ਹੋ ਜੋ
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਅੱਜ ਹੜਤਾਲ ਕਰਤੀ ਹੈ ਤੁਹਾਡੀ?
ਹੜਤਾਲ 'ਚ ਸਾਰੀ ਦੁਨੀਆ ਖੜੀ ਹੈ ਜੀ। ਮੋਦੀ ਨੇ ਬਹੁਤ ਮਾੜਾ ਕੰਮ ਕੀਤਾ ਜੀ। ਇਹ ਇਹ ਸਰਕਾਰ ਬਹੁਤ ਨੀਤੀਆਂ ਗਲਤ ਲੈ ਕੇ ਆ ਰਹੀ ਹੈ ਜੀ। ਇਹ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਹੈ ਸਾਰਾ ਕੁਛ। ਤਾਂ ਕਰਕੇ ਜੋ ਟਰੱਕ ਤੁਰਨ, ਐਡੀਆਂ ਐਡੀਆਂ ਕਿਸ਼ਤਾਂ ਕਿੱਥੋਂ ਭਰਾਂਗੇ ਅਸੀਂ? ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਰਕਾਰ ਨੂੰ ਸਹੀ ਤਰੀਕੇ ਨਾਲ ਤੁਰਨਾ ਚਾਹੀਦਾ।
ਕਿੰਨੇ ਸਮੇਂ ਤੋਂ ਡਰਾਈਵਰੀ ਕਰ ਰਹੇ ਹੋ? ਕਦੇ ਇਹੋ ਜਿਹੀ ਮੁਸ਼ਕਲ ਕਦੇ ਆਈ ਸੀ?
ਜਮਾਂ ਨਹੀਂ ਜੀ, ਤੀਹ ਸਾਲ ਤੋਂ ਕਰ ਰਹੇ ਹਾਂ, ਜਮਾਂ ਕੋਈ ਮੁਸ਼ਕਲ ਨਹੀਂ ਹੈ। ਪਹਿਲੀ ਵਾਰ ਹੋਇਆ ਜੀ ਇਹ ਕੰਮ।
ਕੀ ਮੰਗ ਮੰਗ
ਪੰਪਾਂ ਤੇ ਕਿਵੇਂ ਗੱਡੀਆਂ ਖੜੀਆਂ ਵੇਖੋ ਜੀ।
ਕੇਂਦਰ ਸਰਕਾਰ ਵੱਲੋਂ ਟਰੱਕ ਡਰਾਈਵਰਾਂ ਲਈ ਬਣਾਏ ਗਏ ਕਾਨੂੰਨ ਦੇ ਵਿਰੋਧ ਵਿੱਚ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਵਿੱਚ ਪੈਟਰੋਲ ਪੰਪਾਂ ਤੇ ਲੋਕਾਂ ਨੂੰ ਪੈਟਰੋਲ ਲੈਣ ਲਈ ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ। ਇਸ ਸੰਬੰਧੀ ਲੋਕ ਸਵੇਰ ਤੋਂ ਹੀ ਪੈਟਰੋਲ ਪੰਪ ਮਾਲਕਾਂ ਨਾਲ ਬਹਿਸ ਕਰਦੇ ਨਜ਼ਰ ਆਏ। ਗੱਲਬਾਤ ਕਰਦਿਆਂ ਪੈਟਰੋਲ ਪੰਪ ਮਾਲਕ ਨੇ ਦੱਸਿਆ ਹੈ ਕਿ ਸਵੇਰੇ ਹੀ ਟੈਂਕਰ ਨਾ ਆਉਣ ਕਾਰਨ ਪੈਟਰੋਲ ਦੀ ਕਿੱਲਤ ਹੈ, ਜਿਸ ਕਾਰਨ ਇਹ ਹਾਲਾਤ ਬਣੇ ਹੋਏ ਨੇ ਤੇ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦਕਿ ਇਸ ਸੰਬੰਧੀ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਰਾਤ ਤੱਕ ਕੋਈ ਇਨਫੋਰਮੇਸ਼ਨ ਨਹੀਂ ਸੀ, ਸਵੇਰੇ ਪੈਟਰੋਲ ਨਹੀਂ ਮਿਲ ਪਾਵੇਗਾ, ਪਰ ਸਵੇਰੇ ਪੈਟਰੋਲ ਲੈਣ ਮੌਕੇ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ।
ਹਾਂ, ਮੈਂ ਕੀ ਕਹਿਣਾ ਚਾਹੁੰਦੇ ਹੋ ਜੋ ਤੋਂ ਅੱਜ ਤੁਸੀਂ ਹੜਤਾਲ ਕੀਤੀ ਹੈ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਡਿਸਟ੍ਰਿਕਟ ਸੰਗਰੂਰ ਤੋਂ ਆ। ਅਸੀਂ ਇੱਥੇ ਆਏ ਸੀਗੇ, ਜਲਾਲਾਬਾਦ ਜਾ ਰਹੇ ਸੀਗੇ। ਹੁਣ ਸਾਰੇ ਲੋਕ ਹੀ ਖੜੇ ਨੇ, ਅਸੀਂ ਵੀ ਖੜੇ ਆਂਗੇ। ਪਤਾ ਹੀ ਇਹ ਨੀਤੀਆਂ ਮਾੜੀਆਂ ਜਿਹੜੀਆਂ ਲੈ ਕੇ ਆਈ ਹੈ ਸਰਕਾਰ ਵੀ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ। ਕਿੱਥੇ ਜਾਣਗੇ ਡਰਾਈਵਰ? ਜਿਹੜੇ ਡਰਾਈਵਰ ਕੋਲੇ ਦਸ ਲੱਖ ਹੋਊ, ਉਹ ਡਰਾਈਵਰੀ ਕਿਉਂ ਕਰੂਗਾ? ਤੁਸੀਂ ਆਪ ਸੋਚੋ, ਜਿਹਦੇ ਕੋਲੇ ਦਸ ਲੱਖ ਉਹ ਡਰਾਈਵਰੀ ਕਿਉਂ ਕਰੂਗਾ? ਫਿਰ ਇਹ ਤਾਂ ਸਾਨੂੰ ਮਾਰਨ ਵਾਲੇ ਕੰਮ ਹੋ ਗਏ। ਜੇ ਅਸੀਂ ਐਕਸੀਡੈਂਟ ਕਰਕੇ ਉਹਨੂੰ ਬਚਾਉਂਦੇ ਆ ਤਾਂ ਸਾਨੂੰ ਆਹ ਸਰਕਾਰ ਉਹ ਕਹਿੰਦੀ ਹੈ ਵੀ ਤੁਹਾਨੂੰ ਉਹ ਸਜ਼ਾ ਮਿਲੂਗੀ। ਜੇ ਉਹਨੂੰ ਬਚਾਉਣਾ ਤਾਂ ਪਬਲਿਕ ਮਾਰ ਦੂਗੀ, ਜੇ ਭੱਜਦੇ ਆ ਤਾਂ ਸਜ਼ਾ ਮਿਲੂਗੀ। ਦੱਸੋ ਕਿੱਧਰ ਜਾਈਏ? ਆਹ ਟੈਂਕੀਆਂ ਖੜ ਗਈਆਂ, ਪੰਪਾਂ ਦੇ ਜਾਮ ਲੱਗ ਗਏ। ਡਰਾਈਵਰ ਦੇ ਸਿਰ ਤੇ ਹੀ ਸਾਰਾ ਕੁਝ ਚੱਲਦਾ। ਜੇ ਡਰਾਈਵਰ ਨਹੀਂ ਹੋਊਗਾ, ਇਹ ਦੇਸ਼ ਰੁਕੇ ਜਾਊਗਾ। ਅੱਜ ਬ੍ਰੇਕਾਂ ਖਿੱਚਦੀਆਂ ਡਰਾਈਵਰਾਂ ਨੇ, ਰੋਕਤਾ ਸਾਰਾ ਕੁਝ, ਆ ਖੜ ਗਿਆ ਸਾਰਾ ਕੁਝ। ਨਾ ਸਬਜ਼ੀਆਂ ਆ ਰਹੀਆਂ, ਨਾ ਤੇਲ ਆ ਰਿਹਾ ਹੈਗਾ, ਸਾਰਾ ਕੁਝ ਹੀ ਖੜ ਗਿਆ। ਇਹ ਤਾਂ ਹੁਣ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਕਾਨੂੰਨ ਵਾਪਸ ਲਵੇ।
ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਤੁਸੀਂ ਡਰਾਈਵਰੀ ਕਰ ਰਹੇ ਹੋ? ਕਦੇ ਇਹੋ ਜਿਹੀ ਮੁਸ਼ਕਲ ਆਈ ਸੀ ਅੱਗੇ ਕਦੇ?
ਨਾ ਜੀ, ਅੱਜ ਤੱਕ ਕੋਈ ਮੁਸ਼ਕਲ ਨਹੀਂ ਆਈ। ਮੈਨੂੰ ਪੰਦਰਾਂ ਸਾਲ ਹੋ ਗਏ ਗੱਡੀ ਤੇ, ਅੱਜ ਤੱਕ ਆਹ ਦਿੱਕਤਾਂ ਨਹੀਂ ਆਈਆਂ ਜਿਹੜੀਆਂ ਮੋਦੀ ਦੀ ਸਰਕਾਰ ਚ ਆ ਰਹੀਆਂ ਨੇ।